ਆਉਣ ਵਾਲੀਆਂ ਵਿਧਾਨ ਦੋ ਹਜ਼ਾਰ ਸਤਾਈ ਚੋਣਾਂ,ਚ ਪੰਜਾਬ ਕਾਂਗਰਸ ਪਾਰਟੀ ਸਰਕਾਰ ਬਣਨ ਤੇ ਐਸੀ ਸੂਡਿਊਲਕਾਸਟ ਤੇ ਵਾਲਮੀਕੀ ਸਮਾਜ ਦੀਆਂ ਸਮੱਸਿਆਵਾਂ ਪਹਿਲ ਆਧਾਰ ਨਾਲ ਮੰਗਾਂ ਪੂਰੀਆਂ ਕੀਤੀਆਂ ਜਾਣਗੀਆਂ: ਸਾਬਕਾ ਕੈਬਨਿਟ ਮੰਤਰੀ ਪ੍ਰਤਾਪ ਸਿੰਘ ਬਾਜਵਾ। ਸੂਬੇ ਵਿੱਚ ਸ਼ਾਂਤੀ, ਤਰੱਕੀ ਅਤੇ ਖੁਸ਼ਹਾਲੀ ਲਈ ਕਾਂਗਰਸ ਪਾਰਟੀ ਨੂੰ ਵੋਟ ਪਾਓ ਅਤੇ ਤਰਨਤਾਰਨ ਤੋਂ ਉਮੀਦਵਾਰ ਕਰਨਬੀਰ ਸਿੰਘ ਬੁਰਜ ਨੂੰ ਜਿਤਾਓ: ਡੈਨੀ ਬੰਡਾਲਾ। ਸਾਬਕਾ ਵਿਧਾਇਕ ਸੁਖਵਿੰਦਰ ਸਿੰਘ ਡੈਨੀ ਬੰਡਾਲਾ ਨੇ ਕਾਂਗਰਸ ਪਾਰਟੀ ਦੇ ਉਮੀਦਵਾਰ ਕਰਨਬੀਰ ਸਿੰਘ ਬੁਰਜ ਦੇ ਹੱਕ ਵਿੱਚ ਐਸੀ ਭਾਈਚਾਰਾ ਤੇ ਵਾਲਮੀਕੀ ਭਾਈਚਾਰਾ ਵੱਲੋਂ ਰੈਲੀ ਕੀਤੀ ਗਈ, ਜਿਸ ਵਿੱਚ ਕਾਫੀ ਐਸੀ ਤੇ ਵਾਲਮੀਕੀ ਸਮਾਜ ਇਕੱਠ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਕਾਂਗਰਸ ਪਾਰਟੀ ਹੀ ਸਾਰੇ ਵਰਗਾਂ ਦੇ ਲੋਕਾਂ ਨੂੰ ਨਾਲ ਲੈ ਕੇ ਚੱਲਦੀ ਹੈ ਅਤੇ ਸਾਰਿਆਂ ਲਈ ਸ਼ਾਂਤੀ, ਤਰੱਕੀ ਅਤੇ ਖੁਸ਼ਹਾਲੀ ਲਈ ਕੰਮ ਕਰਦੀ ਹੈ। ਦੋਵਾਂ ਆਗੂਆਂ ਨੇ ਤਰਨਤਾਰਨ ਦੇ ਲੋਕਾਂ ਨੂੰ ਸੂਬੇ ਵਿੱਚ ਸ਼ਾਂਤੀ, ਤਰੱਕੀ ਅਤੇ ਖੁਸ਼ਹਾਲੀ ਲਈ ਕਾਂਗਰਸ ਨੂੰ ਵੋਟ ਪਾਉਣ ਦੀ ਅਪੀਲ ਕੀਤੀ। ਵੋਟਰਾਂ ਸਪੋਰਟਰਾਂ ਨੂੰ ਅਪੀਲ ਕੀਤੀ ਕਿ ਤਰਨਤਾਰਨ ਕਾਂਗਰਸੀ ਉਮੀਦਵਾਰ ਕਰਨਬੀਰ ਸਿੰਘ ਬੁਰਜ ਬਣਾਉਣ ਤਾਂ ਆਉਣ ਵਾਲੀਆਂ ਵਿਧਾਨ ਸਭਾ ਦੋ ਹਜ਼ਾਰ ਸਤਾਈ ਚੋਣਾਂ ਵਿੱਚ ਪੰਜਾਬ ਵਿੱਚ ਕਾਂਗਰਸ ਪਾਰਟੀ ਸਰਕਾਰ ਬਣੇਗੀ ਅਤੇ ਐਸੀ ਵਾਲਮੀਕੀ ਸਮਾਜ ਅਤੇ ਵਰਗਾਂ ਦਾ ਪਹਿਲ ਆਧਾਰ ਕੰਮਕਾਜ, ਹੋਰ ਮੰਗਾਂ ਪਹਿਲ ਆਧਾਰ ਹੋਣਗੇ। ਇਸ ਮੌਕੇ ਤੇ ਵਿਰੋਧੀ ਧਿਰ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ, ਆਉਣ ਵਾਲੀਆਂ ਦੋ ਹਜ਼ਾਰ ਸਤਾਈ ਵਿਧਾਨ ਸਭਾ ਚੋਣਾਂ,ਚ ਪੰਜਾਬ ਸਰਕਾਰ ਬਣੇਗੀ ਤਾਂ ਐਸੀ ਸਮਾਜ ਦੇ ਜੋ ਅਧੂਰੇ ਰਹਿੰਦੇ ਕੰਮ ਪਹਿਲ ਆਧਾਰ ਨਾਲ ਮੰਗਾਂ ਪੂਰੀਆਂ ਕੀਤੀਆਂ ਜਾਣਗੀ। ਇਸ ਮੌਕੇ ਤੇ ਉਮੀਦਵਾਰ ਕਰਨਬੀਰ ਸਿੰਘ ਬੁਰਜ ਨੇ ਇਲਾਕਾ ਦੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਇੱਕ ਮੁੱਠ ਹੋ ਕੇ ਵੋਟਾਂ ਪਾਓ ਤਾਂ ਮੈਨੂੰ ਜਿੱਤ ਕੇ ਲਿਆਓ, ਜੋ ਹਲਕੇ ਦੇ ਅਧੂਰੇ ਕੰਮ ਰਹਿੰਦੇ ਉਹ ਕਰਵਾਓ ਅਤੇ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਵਿਧਾਨ ਸਭਾ ਚੋਣਾਂ,ਚ ਕਾਂਗਰਸ ਪਾਰਟੀ ਸਰਕਾਰ ਬਣਾਏ, ਹਰ ਇਥਕ ਵਰਗ ਦਾ ਪਹਿਲ ਆਧਾਰ ਨਾਲ ਕੰਮ ਹੋ ਸਕੇ। ਇਸ ਮੌਕੇ ਤੇ ਨਾਲ ਵਿਰੋਧੀ ਧਿਰ ਪ੍ਰਤਾਪ ਸਿੰਘ ਬਾਜਵਾ, ਸੰਤੋਖ ਸਿੰਘ ਭਲਾਈਪੁਰ, ਸਾਬਕਾ ਐਮਐਲਏ ਬਾਬਾ ਬਕਾਲਾ, ਕਸ਼ਮੀਰ ਸਿੰਘ ਜਾਣੀਆਂ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਜੰਡਿਆਲਾ ਗੁਰੂ ਅਵਤਾਰ ਸਿੰਘ ਤੱਕਰ ਜਾਣੀਆਂ, ਜਗਤਾਰ ਸਿੰਘ, ਕੇਵਲ ਸਿੰਘ ਜਾਣੀਆਂ, ਬਲ ਸਿੰਘ, ਗੁਰਪ੍ਰੀਤ ਸਿੰਘ, ਬਲਾਕ ਸੰਮਤੀ ਮੈਂਬਰ ਰਕੇਸ਼ ਕੁਮਾਰ ਖੱਤਰੀ, ਜਸਪਾਲ ਸਿੰਘ ਜਾਣੀਆਂ, ਜਗਬੀਰ ਸਿੰਘ ਜੋਧਾਨਗਰੀ, ਉਮੀਦਵਾਰ ਕਰਨਬੀਰ ਸਿੰਘ ਬੁਰਜ, ਸਾਬਕਾ ਮੰਤਰੀ ਅਨਿਲ ਜੋਸ਼ੀ ਅੰਮ੍ਰਿਤਸਰ, ਕਾਂਗਰਸ ਪਾਰਟੀ ਰਾਜਵੰਤ ਸਿੰਘ ਸੰਧੂ ਰਾਏਪੁਰ, ਡਾਕਟਰ ਲਖਵਿੰਦਰ ਸਿੰਘ ਬੰਡਾਲਾ, ਕਸ਼ਮੀਰ ਸਿੰਘ ਰਾਏਪੁਰ, ਗੁਰਨਾਮ ਸਿੰਘ ਗਾਮਾ ਰਾਏਪੁਰ, ਸਰਬਜੀਤ ਸਿੰਘ ਫੌਜੀ ਵਡਾਲਾ ਜੋਹਲ, ਪ੍ਰਧਾਨ ਦਿਲਬਾਗ ਸਿੰਘ ਬਾਗਾ ਵਡਾਲਾ ਜੋਹਲ, ਜਸਬੀਰ ਸਿੰਘ ਜੱਸੀ ਹੰਸ, ਨੰਬਰਦਾਰ ਸੁਖਦੇਵ ਸਿੰਘ ਮਿੰਟੂ ਠੱਠੀਆਂ, ਪ੍ਰਧਾਨ ਧਰਮਿੰਦਰ ਸਿੰਘ ਵੀਰ ਠੱਠੀਆਂ, ਸਤਨਾਮ ਸਿੰਘ ਬੰਟੀ ਰਾਏਪੁਰ, ਬਿਕਰਮਜੀਤ ਸਿੰਘ ਬਿੱਕਾ, ਅਵਤਾਰ ਸਿੰਘ ਚੰਨੀ ਵਡਾਲਾ ਜੋਹਲ ਰਾਏਪੁਰ, ਸਰਬਜੀਤ ਸਿੰਘ ਸੱਬਾ ਰਾਏਪੁਰ, ਕਨਵਲਜੀਤ ਸਿੰਘ ਰਾਏਪੁਰ ਹੋਰ ਆਦਿ ਹਾਜ਼ਰ ਸਨ। ਤਰਨ ਤਾਰਨ ਤੋਂ ਪੱਤਰਕਾਰ ਮਲਕੀਤ ਸਿੰਘ ਜੀ ਦਾ।
ਤੁਸੀਂ ਤੇ ਤੁਹਾਡਾ ਸਮਾਜ ਜੋ ਚਾਹੁੰਦਾ ਹੈ, ਇਹ ਸਾਡੀ ਖੁਸ਼ਕਿਸਮਤੀ ਹੋਏਗੀ, ਇਹ ਸਾਡੀ ਇੱਕ ਬਹੁਤ ਵੱਡੀ ਖੁਸ਼ਕਿਸਮਤੀ ਹੋਏਗੀ ਤੇ ਸਮੁੱਚਾ ਪੰਜਾਬੀ ਜਗਤ ਚਾਹੇਗਾ ਕਿ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਕੁਝ ਇਸ ਕਿਸਮ ਦਾ ਕੋਈ ਸੈਂਟਰ ਬਣਾ ਸਕੀਏ, ਕੋਈ ਅਕੈਡਮੀ ਬਣਾ ਸਕੀਏ ਕਿ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਇਹਦੇ ਤੋਂ ਨਸੀਹਤ ਲੈ ਸਕਣ, ਨਸੀਹਤ ਸਿੱਖ ਸਕਣ। ਇਹ ਵੀ ਅਸੀਂ ਹਰ ਹਾਲ 'ਚ ਕਰਾਂਗੇ ਤੇ ਪ੍ਰਮਾਤਮਾ ਨੇ ਬਖਸ਼ਿਸ਼ ਕੀਤੀ ਡੈਨੀ ਜੀ।
ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਜਿੰਦਾਬਾਦ। ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਜਿੰਦਾਬਾਦ। ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਸ਼੍ਰੀ ਰਾਹੁਲ ਗਾਂਧੀ ਜੀ ਜਿੰਦਾਬਾਦ। ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ।
ਇਕੱਠੇ ਹੋ ਕੇ ਉਹਦਾ ਪ੍ਰਣ ਕਰੀਏ ਤੇ ਮੈਂ ਸਮਝਣਾ ਦੇਸ਼ ਦੇ ਵਿੱਚ ਤੇ ਸੂਬੇ ਦੇ ਵਿੱਚ ਬਹੁਤ ਹੱਦ ਤੱਕ ਬਿਹਤਰ ਹਾਲਾਤ ਬਣ ਸਕਦੇ। ਸਟੇਜ ਉੱਤੇ ਵਿਰਾਜਮਾਨ ਨੇ ਮੇਰੇ ਭਤੀਜੇ ਤੇ ਮੇਰੇ ਅਜ਼ੀਜ਼ ਸ਼ਾਹ ਸੁਖਵਿੰਦਰ ਸਿੰਘ ਡੈਨੀ ਜੀ, ਇਹਨਾਂ ਦੇ ਸੁਰਗਵਾਸੀ ਪਿਤਾ ਸ਼ਾਹ ਸਰਦੂਲ ਸਿੰਘ ਬੰਡਾਲਾ ਜੀ ਮੇਰੇ ਸੁਰਗਵਾਸੀ ਪਿਤਾ ਦੇ ਬਹੁਤ ਹੀ
ਸੌ ਕਰੋੜ ਰੁਪਈਆ ਤੁਸੀਂ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਨਾਮ ਤੇ ਤੁਸੀਂ ਗ੍ਰਾਂਟ ਜਾਰੀ ਕਰਕੇ ਇੱਕ ਜਿਹੜੀ ਰਿਲੀਜੀਅਸ ਅਕੈਡਮੀ ਹੈ, ਧਾਰਮਿਕ ਅਕੈਡਮੀ ਹੈ, ਉਹ ਉੱਥੇ ਵਧੀਆ ਆਲੀਸ਼ਾਨ ਤਿਆਰ ਕਰਕੇ ਦੋਗੇ ਤਾਂ ਜੋ ਇਸ ਕੌਮ ਦਾ ਜਿਹੜਾ ਨਾਮ ਹੈ ਉਹ ਰਹਿੰਦੀ ਦੁਨੀਆ ਤੱਕ ਚਮਕਦਾ ਰਹੇਗਾ।
ਨੇ ਆਪਾਂ ਸਾਰਿਆਂ ਨੂੰ ਠੱਗਿਆ, ਆਪਣੇ ਸਾਹਮਣੇ ਇੱਕ ਝੂਠੀ ਪਿਕਚਰ ਦਿਖਾਈ ਜਿਹਦੇ ਤੇ ਆਪਾਂ ਆਮ ਘਰਾਂ ਚੋਂ ਜੋ ਕਹਿੰਦੇ ਸੀਗੇ, ਇਹੀ ਕਹਿੰਦਾ ਰਿਹਾ ਕਿ ਜੇ ਨਸ਼ਾ ਤੇ ਗੁੰਡਾਗਰਦੀ ਖਤਮ ਕਰਨੀ ਹੈ ਤੇ ਭਗਵਾ ਤੇ ਹਰਮੀਤ ਸੰਧੂ ਨੂੰ ਹਰਵਾ ਦਿਓ। ਇਹ ਕਿਹੋ ਜਿਹਾ ਬਦਲਾਅ ਇਹਨੇ ਲਿਆਂਦਾ? ਕਿਹੜੀ ਮਸ਼ੀਨ ਇਹਨੇ ਬਣਾ ਲਈ ਹੈ ਕਿ ਜਿਹਨੂੰ ਦੋ ਹਜ਼ਾਰ ਬਾਈ 'ਚ ਪਿੱਟਦਾ ਰਿਹਾ ਹੈ, ਉਸੇ ਕੈਂਡੀਡੇਟ ਨੂੰ ਇਹਨੇ ਦੋ ਹਜ਼ਾਰ ਪੱਚੀ ਦੀ ਬਾਈ ਇਲੈਕਸ਼ਨਸ ਦੇ ਵਿੱਚ ਖੜਾ ਕਰਤਾ। ਕੀ ਫਰਕ ਹੈ ਉਹਦੇ ਉਹਦੇ ਵਿੱਚ ਉਦੋਂ ਦੋ ਹਜ਼ਾਰ ਬਾਈ 'ਚ ਤੇ ਹੁਣ ਦੋ ਹਜ਼ਾਰ ਪੱਚੀ 'ਚ ਕੀ ਫਰਕ ਪਿਆ ਉਹਦੇ ਵਿੱਚ? ਸਿਰਫ ਤੇ ਸਿਰਫ ਉਹਦੀ ਦਾੜ੍ਹੀ ਚਿੱਟੀ ਹੋਈ ਹੈ, ਬਾਕੀ ਚਿੱਟਾ ਆਪਣੇ ਤਰਨ ਤਾਰਨ ਚ ਉਦਾਂ ਦਾ ਉਦਾਂ ਹੀ।